ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ 16 ਸਾਲ ਆਸਟ੍ਰੇਲੀਆ ਰਹਿ ਕੇ ਵੀ ਪੰਜਾਬੀ ਮਾਂ ਡਿਪੋਰਟ, ਅਸਲੀ ਸੱਚਾਈ ਕੀ ਸੀ? ਦੋਸਤੋ, ਵਿਦੇਸ਼ਾਂ ਦੀ ਧਰਤੀ ਤੇ ਪੱਕੇ ਹੋਣ ਦਾ ਸੁਪਨਾ ਹਰ ਪੰਜਾਬੀ ਦਾ ਹੁੰਦਾ ਹੈ, ਪਰ ਜਦੋਂ ਇਹੀ ਸੁਪਨਾ ਪੂਰਾ ਹੋਣ ਤੋਂ ਬਾਅਦ ਅਚਾਨਕ ਟੁੱਟ ਜਾਵੇ, ਤਾਂ ਉਸ ਦਰਦ ਨੂੰ ਬਿਆਨ ਕਰਨਾ ਸ਼ਬਦਾਂ ਤੋਂ ਪਰੇ ਹੁੰਦਾ ਹੈ। ਅੱਜ ਦੀ ਕਹਾਣੀ ਇੱਕ ਅਜਿਹੀ ਪੰਜਾਬੀ ਮਾਂ ਦੀ ਹੈ, ਜਿਸਨੇ ਆਪਣੀ ਜ਼ਿੰਦਗੀ ਦੇ ਸਭ ਤੋਂ ਕੀਮਤੀ 16 ਸਾਲ ਆਸਟ੍ਰੇਲੀਆ ਦੇ ਲੇਖੇ ਲਗਾ ਦਿੱਤੇ, ਪਰ ਅੰਤ ਵਿੱਚ ਉਸ ਨੂੰ ਜੋ ਹਾਸਲ ਹੋਇਆ, ਉਹ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਸੋਚੋ, ਜਿਸ ਇਨਸਾਨ ਨੇ ਡੇਢ ਦਹਾਕਾ ਇੱਕ ਮੁਲਕ ਵਿੱਚ ਗੁਜ਼ਾਰਿਆ ਹੋਵੇ, ਉੱਥੇ ਆਪਣਾ ਘਰ ਬਣਾਇਆ ਹੋਵੇ, ਬੱਚੇ ਪਾਲੇ ਹੋਣ ਅਤੇ ਸਮਾਜ ਵਿੱਚ ਆਪਣੀ ਇੱਕ ਵੱਖਰੀ ਪਹਿਚਾਣ ਬਣਾਈ ਹੋਵੇ, ਜੇਕਰ ਉਸ ਨੂੰ ਅਚਾਨਕ ਇੱਕ ਦਿਨ ਸਰਕਾਰ ਵੱਲੋਂ ਇਹ ਫਰਮਾਨ ਆ ਜਾਵੇ ਕਿ ਤੁਹਾਨੂੰ ਦੇਸ਼ ਛੱਡ ਕੇ ਜਾਣਾ ਪਵੇਗਾ, ਤਾਂ ਉਸ ਦੇ ਦਿਲ ਤੇ ਕੀ ਬੀਤੇਗੀ? ਇਹ ਮਾਮਲਾ ਸਿਰਫ ਇੱਕ ਕਾਗਜ਼ੀ ਕਾਰਵਾਈ ਜਾਂ ਵੀਜ਼ੇ ਦਾ ਨਹੀਂ ਹੈ, ਸਗੋਂ ਇਹ ਮਾਮਲਾ ਜੁੜਿਆ ਹੈ ਭਾਵਨਾਵਾਂ ਨਾਲ, ਉਸ ਮਿਹਨਤ ਨਾਲ ਜੋ ਇੱਕ ਪ੍ਰਵਾਸੀ ਦਿਨ-ਰਾਤ ਕਰਦਾ ਹੈ ਅਤੇ ਉਸ ਭਰੋਸੇ ਨਾਲ ਜੋ ਅਸੀਂ ਏਜੰਟਾਂ ਜਾਂ ਸਿਸਟਮ ਤੇ ਕਰਦੇ ਹਾਂ। ਅੱਜ ਅਸੀਂ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਆਖਿਰ 16 ਸਾਲ ਪਹਿਲਾਂ ਅਜਿਹੀ ਕਿਹੜੀ ਗਲਤੀ ਹੋਈ ਸੀ, ਜਿਸ ਦੀ ਸਜ਼ਾ ਅੱਜ ਇਸ ਮਾਂ ਨੂੰ ਭੁਗਤਣੀ ਪਈ ਅਤੇ ਕਿਵੇਂ ਕਾਨੂੰਨ ਦੇ ਲੰਮੇ ਹੱਥਾਂ ਨੇ ਸਾਲਾਂ ਬਾਅਦ ਵੀ ਉਸ ਨੂੰ ਘੇਰ ਲਿਆ। ਇਹ ਕਹਾਣੀ ਹਰ ਉਸ ਪੰਜਾਬੀ ਲਈ ਇੱਕ ਸਬਕ ਹੈ ਜੋ ਵਿਦੇਸ਼ ਜਾਣ ਦੀ ਤਿਆਰੀ ਕਰ ਰਿਹਾ ਹੈ ਜਾਂ ਉੱਥੇ ਰਹਿ ਰਿਹਾ ਹੈ, ਤਾਂ ਜੋ ਭਵਿੱਖ ਵਿੱਚ ਕਿਸੇ ਹੋਰ ਨਾਲ ਅਜਿਹਾ ਭਾਣਾ ਨਾ ਵਰਤੇ। ਸ਼ੁਰੂਆਤ ਹੁੰਦੀ ਹੈ ਅੱਜ ਤੋਂ 16 ਸਾਲ ਪਹਿਲਾਂ, ਜਦੋਂ ਪੰਜਾਬ ਦੇ ਇੱਕ ਦਰਮਿਆਨੇ ਪਰਿਵਾਰ ਦੀ ਧੀ, ਜਿਸ ਦਾ ਨਾਮ ਮਨਜੀਤ ਕੌਰ ਹੈ, ਆਸਟ੍ਰੇਲੀਆ ਦੀ ਧਰਤੀ ਤੇ ਪਹਿਲੀ ਵਾਰ ਪੈਰ ਧਰਦੀ ਹੈ। ਉਹ ਵੀ ਹਜ਼ਾਰਾਂ ਹੋਰਨਾਂ ਵਾਂਗ ਅੱਖਾਂ ਵਿੱਚ ਸੁਨਹਿਰੀ ਭਵਿੱਖ ਦੇ ਸੁਪਨੇ ਲੈ ਕੇ ਆਈ ਸੀ। ਸ਼ੁਰੂਆਤੀ ਦਿਨਾਂ ਵਿੱਚ ਉਸਨੇ ਬਹੁਤ ਸੰਘਰਸ਼ ਕੀਤਾ, ਕਦੇ ਰੈਸਟੋਰੈਂਟਾਂ ਵਿੱਚ ਭਾਂਡੇ ਮਾਂਜੇ ਤੇ ਕਦੇ ਖੇਤਾਂ ਵਿੱਚ ਕੰਮ ਕੀਤਾ। ਹੌਲੀ-ਹੌਲੀ ਮਿਹਨਤ ਰੰਗ ਲਿਆਈ ਅਤੇ ਉਸਨੇ ਆਸਟ੍ਰੇਲੀਆ ਵਿੱਚ ਆਪਣਾ ਵਿਆਹ ਕਰਵਾ ਲਿਆ ਅਤੇ ਇੱਕ ਸੈਟਲ ਜ਼ਿੰਦਗੀ ਜਿਊਣੀ ਸ਼ੁਰੂ ਕਰ ਦਿੱਤੀ। ਸਮਾਂ ਬੀਤਦਾ ਗਿਆ। ਮਨਜੀਤ ਕੌਰ ਦੇ ਘਰ ਦੋ ਬੱਚਿਆਂ ਨੇ ਜਨਮ ਲਿਆ, ਜੋ ਜਨਮ ਤੋਂ ਹੀ ਆਸਟ੍ਰੇਲੀਆ ਦੇ ਨਾਗਰਿਕ ਸਨ। ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ। ਮਨਜੀਤ ਅਤੇ ਉਸ ਦੇ ਪਤੀ ਨੇ ਸਖਤ ਮਿਹਨਤ ਕਰਕੇ ਇੱਕ ਸੋਹਣਾ ਘਰ ਬਣਾਇਆ, ਗੱਡੀਆਂ ਲਈਆਂ ਅਤੇ ਸਮਾਜ ਵਿੱਚ ਆਪਣੀ ਇੱਜ਼ਤ ਬਣਾਈ। 16 ਸਾਲਾਂ ਦਾ ਸਮਾਂ ਕੋਈ ਛੋਟਾ ਨਹੀਂ ਹੁੰਦਾ। ਇਸ ਸਮੇਂ ਦੌਰਾਨ ਇਨਸਾਨ ਉਸ ਮਿੱਟੀ ਨਾਲ ਜੁੜ ਜਾਂਦਾ ਹੈ। ਮਨਜੀਤ ਕੌਰ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਜਿਸ ਦੇਸ਼ ਨੂੰ ਉਹ ਆਪਣਾ ਘਰ ਮੰਨ ਚੁੱਕੀ ਹੈ, ਉਹੀ ਦੇਸ਼ ਇੱਕ ਦਿਨ ਉਸ ਨੂੰ ਬੇਗਾਨਾ ਕਰ ਦੇਵੇਗਾ। ਉਸ ਨੂੰ ਲੱਗਦਾ ਸੀ ਕਿ ਹੁਣ ਉਸ ਦੀ ਪੱਕੀ ਨਾਗਰਿਕਤਾ, ਸਿਟੀਜ਼ਨਸ਼ਿਪ ਦੀ ਫਾਈਲ ਵੀ ਜਲਦੀ ਹੀ ਮਨਜ਼ੂਰ ਹੋ ਜਾਵੇਗੀ ਅਤੇ ਉਹ ਸਦਾ ਲਈ ਸੁਰੱਖਿਅਤ ਹੋ ਜਾਵੇਗੀ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜਦੋਂ ਇਨਸਾਨ ਨੂੰ ਲੱਗਦਾ ਹੈ ਕਿ ਸਭ ਕੁਝ ਸੈੱਟ ਹੈ, ਅਕਸਰ ਉਦੋਂ ਹੀ ਮੁਸੀਬਤ ਦਸਤਕ ਦਿੰਦੀ ਹੈ। ਅਚਾਨਕ ਇੱਕ ਦਿਨ ਇਮੀਗ੍ਰੇਸ਼ਨ ਵਿਭਾਗ ਵੱਲੋਂ ਇੱਕ ਚਿੱਠੀ ਆਉਂਦੀ ਹੈ, ਜਿਸ ਨੇ ਮਨਜੀਤ ਕੌਰ ਅਤੇ ਉਸ ਦੇ ਪੂਰੇ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿੱਚ ਲਈ। ਇਹ ਚਿੱਠੀ ਕੋਈ ਆਮ ਚਿੱਠੀ ਨਹੀਂ ਸੀ, ਬਲਕਿ ਇਹ ਪਿਛਲੇ 16 ਸਾਲਾਂ ਦੀ ਮਿਹਨਤ ਤੇ ਪਾਣੀ ਫੇਰਨ ਵਾਲਾ ਇੱਕ ਸਰਕਾਰੀ ਹੁਕਮ ਸੀ। ਦਰਅਸਲ, ਇਹ ਸਾਰਾ ਮਾਮਲਾ 16 ਸਾਲ ਪੁਰਾਣੇ ਉਸ ਵੀਜ਼ੇ ਨਾਲ ਜੁੜਿਆ ਹੋਇਆ ਸੀ, ਜਿਸ ਦੇ ਆਧਾਰ ਤੇ ਮਨਜੀਤ ਕੌਰ ਆਸਟ੍ਰੇਲੀਆ ਆਈ ਸੀ। ਜਦੋਂ ਇਮੀਗ੍ਰੇਸ਼ਨ ਵਿਭਾਗ ਨੇ ਮਨਜੀਤ ਕੌਰ ਦੀ ਪੱਕੀ ਨਾਗਰਿਕਤਾ ਦੀ ਫਾਈਲ ਦੀ ਬਾਰੀਕੀ ਨਾਲ ਜਾਂਚ ਕੀਤੀ, ਤਾਂ ਕੁਝ ਅਜਿਹੇ ਤੱਥ ਸਾਹਮਣੇ ਆਏ ਜੋ ਪਹਿਲਾਂ ਛੁਪੇ ਹੋਏ ਸਨ। ਜਾਂਚ ਵਿੱਚ ਪਾਇਆ ਗਿਆ ਕਿ ਜਦੋਂ ਮਨਜੀਤ ਕੌਰ ਪਹਿਲੀ ਵਾਰ ਆਸਟ੍ਰੇਲੀਆ ਆਈ ਸੀ, ਤਾਂ ਉਸ ਸਮੇਂ ਜੋ ਦਸਤਾਵੇਜ਼ ਜਾਂ ਜਾਣਕਾਰੀ ਉਸ ਦੇ ਏਜੰਟ ਵੱਲੋਂ ਦਿੱਤੀ ਗਈ ਸੀ, ਉਸ ਵਿੱਚ ਕੁਝ ਗਲਤ ਬਿਆਨੀ ਕੀਤੀ ਗਈ ਸੀ। ਕਈ ਵਾਰ ਅਸੀਂ ਸੋਚਦੇ ਹਾਂ ਕਿ ਏਜੰਟ ਨੇ ਜੋ ਭਰ ਦਿੱਤਾ ਉਹ ਠੀਕ ਹੈ ਜਾਂ ਪੁਰਾਣੀ ਗੱਲ ਨੂੰ ਹੁਣ ਕੌਣ ਪੁੱਛੇਗਾ, ਪਰ ਵਿਦੇਸ਼ਾਂ ਦੇ ਕਾਨੂੰਨ ਬਹੁਤ ਸਖਤ ਹੁੰਦੇ ਹਨ। ਇਲਜ਼ਾਮ ਇਹ ਸੀ ਕਿ ਮਨਜੀਤ ਕੌਰ ਨੇ ਆਪਣੇ ਇੱਕ ਪੁਰਾਣੇ ਵੀਜ਼ਾ ਰਿਫਿਊਜ਼ਲ ਦੀ ਜਾਣਕਾਰੀ ਛੁਪਾਈ ਸੀ ਜਾਂ ਫਿਰ ਸਪਾਊਸ ਵੀਜ਼ਾ ਲਗਾਉਣ ਸਮੇਂ ਰਿਸ਼ਤੇ ਬਾਰੇ ਕੁਝ ਤੱਥ ਤੋੜ ਮਰੋੜ ਕੇ ਪੇਸ਼ ਕੀਤੇ ਗਏ ਸਨ। ਭਾਵੇਂ ਇਹ ਗਲਤੀ ਮਨਜੀਤ ਕੌਰ ਨੇ ਜਾਣਬੁੱਝ ਕੇ ਕੀਤੀ ਸੀ ਜਾਂ ਉਸ ਦੇ ਏਜੰਟ ਦੀ ਅਣਗਹਿਲੀ ਸੀ, ਪਰ ਕਾਨੂੰਨ ਦੀ ਨਜ਼ਰ ਵਿੱਚ ਇਹ ਵੀਜ਼ਾ ਧੋਖਾਧੜੀ ਦਾ ਮਾਮਲਾ ਬਣ ਗਿਆ। ਆਸਟ੍ਰੇਲੀਆ ਦੇ ਇਮੀਗ੍ਰੇਸ਼ਨ ਕਾਨੂੰਨ ਅਨੁਸਾਰ ਜੇਕਰ ਤੁਸੀਂ ਝੂਠ ਬੋਲ ਕੇ ਜਾਂ ਗਲਤ ਜਾਣਕਾਰੀ ਦੇ ਕੇ ਵੀਜ਼ਾ ਹਾਸਲ ਕੀਤਾ ਹੈ, ਤਾਂ ਭਾਵੇਂ ਤੁਹਾਨੂੰ ਉੱਥੇ ਰਹਿੰਦਿਆਂ ਕਿੰਨੇ ਵੀ ਸਾਲ ਕਿਉਂ ਨਾ ਹੋ ਗਏ ਹੋਣ, ਤੁਹਾਡਾ ਵੀਜ਼ਾ ਕਿਸੇ ਵੀ ਸਮੇਂ ਰੱਦ ਕੀਤਾ ਜਾ ਸਕਦਾ ਹੈ। ਇਹ ਖੁਲਾਸਾ ਹੁੰਦੇ ਹੀ ਮਨਜੀਤ ਕੌਰ ਦਾ ਵੀਜ਼ਾ ਰੱਦ, ਕੈਂਸਲ ਕਰ ਦਿੱਤਾ ਗਿਆ ਅਤੇ ਉਸ ਨੂੰ ਗੈਰ ਕਾਨੂੰਨੀ ਪ੍ਰਵਾਸੀ ਕਰਾਰ ਦੇ ਦਿੱਤਾ ਗਿਆ। ਇਹ ਖਬਰ ਸੁਣਦਿਆਂ ਹੀ ਘਰ ਵਿੱਚ ਮਾਤਮ ਛਾ ਗਿਆ। ਬੱਚੇ ਜੋ ਆਸਟ੍ਰੇਲੀਆ ਵਿੱਚ ਹੀ ਪਲੇ ਵਧੇ ਸਨ ਅਤੇ ਜਿਨ੍ਹਾਂ ਨੂੰ ਪੰਜਾਬੀ ਵੀ ਚੰਗੀ ਤਰ੍ਹਾਂ ਨਹੀਂ ਆਉਂਦੀ ਸੀ, ਉਹ ਆਪਣੀ ਮਾਂ ਦੇ ਚਿਹਰੇ ਤੇ ਹਵਾਈਆਂ ਉੱਡੀਆਂ ਦੇਖ ਕੇ ਸਹਿਮ ਗਏ। ਇਸ ਤੋਂ ਬਾਅਦ ਸ਼ੁਰੂ ਹੋਈ ਕਾਨੂੰਨੀ ਲੜਾਈ, ਜੋ ਕਿ ਬਹੁਤ ਲੰਬੀ ਅਤੇ ਦਰਦਨਾਕ ਸੀ। ਮਨਜੀਤ ਕੌਰ ਦੇ ਪਰਿਵਾਰ ਨੇ ਮਹਿੰਗੇ ਤੋਂ ਮਹਿੰਗੇ ਵਕੀਲ ਕੀਤੇ। ਉਹਨਾਂ ਨੇ ਟ੍ਰਿਬਿਊਨਲ ਵਿੱਚ ਅਪੀਲ ਪਾਈ ਕਿ ਹੁਣ 16 ਸਾਲ ਬੀਤ ਚੁੱਕੇ ਹਨ, ਮਨਜੀਤ ਕੌਰ ਦਾ ਆਚਰਣ ਬਹੁਤ ਵਧੀਆ ਰਿਹਾ ਹੈ, ਉਸਨੇ ਕਦੇ ਕੋਈ ਹੋਰ ਕਾਨੂੰਨ ਨਹੀਂ ਤੋੜਿਆ ਅਤੇ ਸਭ ਤੋਂ ਵੱਡੀ ਗੱਲ ਕਿ ਉਸ ਦੇ ਬੱਚੇ ਆਸਟ੍ਰੇਲੀਆ ਦੇ ਨਾਗਰਿਕ ਹਨ, ਜਿਨ੍ਹਾਂ ਨੂੰ ਆਪਣੀ ਮਾਂ ਦੀ ਸਖਤ ਲੋੜ ਹੈ। ਪਰਿਵਾਰ ਨੂੰ ਉਮੀਦ ਸੀ ਕਿ ਮਨੁੱਖਤਾ ਦੇ ਆਧਾਰ ਤੇ ਸਰਕਾਰ ਉਸ ਨੂੰ ਮਾਫ਼ ਕਰ ਦੇਵੇਗੀ। ਉਹ ਦਲੀਲਾਂ ਦਿੰਦੇ ਰਹੇ ਕਿ ਜੇਕਰ ਮਾਂ ਨੂੰ ਡਿਪੋਰਟ ਕੀਤਾ ਗਿਆ ਤਾਂ ਬੱਚਿਆਂ ਦੇ ਭਵਿੱਖ ਦਾ ਕੀ ਬਣੇਗਾ।
ਕੀ ਉਹ ਬੱਚੇ ਮਾਂ ਬਿਨਾਂ ਰਹਿਣਗੇ ਜਾਂ ਮਾਂ ਦੇ ਨਾਲ ਭਾਰਤ ਜਾਣਗੇ, ਜਿੱਥੇ ਦਾ ਮਾਹੌਲ ਉਹਨਾਂ ਲਈ ਬਿਲਕੁਲ ਨਵਾਂ ਹੈ? ਲੱਖਾਂ ਡਾਲਰ ਵਕੀਲਾਂ ਦੀਆਂ ਫੀਸਾਂ ਵਿੱਚ ਚਲੇ ਗਏ। ਹਰ ਤਾਰੀਖ ਤੇ ਇੱਕ ਨਵੀਂ ਉਮੀਦ ਬੱਝਦੀ ਅਤੇ ਸ਼ਾਮ ਹੁੰਦੇ-ਹੁੰਦੇ ਟੁੱਟ ਜਾਂਦੀ। ਪਰ ਆਸਟ੍ਰੇਲੀਆ ਦਾ ਕਾਨੂੰਨ ਬਹੁਤ ਸਪਸ਼ਟ ਸੀ। Fraud is fraud. ਅਦਾਲਤ ਨੇ ਕਿਹਾ ਕਿ ਜਿਸ ਨਾਂ ਤੇ ਮਨਜੀਤ ਕੌਰ ਨੇ ਆਸਟ੍ਰੇਲੀਆ ਵਿੱਚ ਆਪਣੀ ਜ਼ਿੰਦਗੀ ਦੀ ਇਮਾਰਤ ਖੜ੍ਹੀ ਕੀਤੀ ਹੈ, ਉਹ ਨੀਂਹ ਹੀ ਝੂਠ ਦੀ ਸੀ। ਜੇਕਰ ਉਸ ਸਮੇਂ ਸੱਚ ਬੋਲਿਆ ਹੁੰਦਾ, ਤਾਂ ਸ਼ਾਇਦ ਉਸ ਨੂੰ ਵੀਜ਼ਾ ਹੀ ਨਾ ਮਿਲਦਾ। ਇਸ ਲਈ ਪੁਰਾਣੀ ਗਲਤੀ ਨੂੰ ਸਮੇਂ ਦੇ ਲਿਹਾਜ਼ ਨਾਲ ਮਾਫ਼ ਨਹੀਂ ਕੀਤਾ ਜਾ ਸਕਦਾ। ਬਹੁਤ ਸਾਰੀਆਂ ਅਪੀਲਾਂ ਖਾਰਜ ਹੋਣ ਤੋਂ ਬਾਅਦ ਆਖਿਰਕਾਰ ਉਹ ਕਾਲਾ ਦਿਨ ਆ ਹੀ ਗਿਆ, ਜਦੋਂ ਅਦਾਲਤ ਨੇ ਡਿਪੋਰਟੇਸ਼ਨ ਦੇ ਆਰਡਰ ਤੇ ਆਖਰੀ ਮੋਹਰ ਲਗਾ ਦਿੱਤੀ ਅਤੇ ਮਨਜੀਤ ਕੌਰ ਨੂੰ ਤੁਰੰਤ ਦੇਸ਼ ਛੱਡਣ ਦਾ ਹੁਕਮ ਦੇ ਦਿੱਤਾ ਗਿਆ। ਜਿਸ ਦਿਨ ਮਨਜੀਤ ਕੌਰ ਨੂੰ ਏਅਰਪੋਰਟ ਲਿਜਾਇਆ ਜਾ ਰਿਹਾ ਸੀ, ਉਹ ਦ੍ਰਿਸ਼ ਬਹੁਤ ਹੀ ਭਾਵੁਕ ਕਰਨ ਵਾਲਾ ਸੀ। ਉਸ ਦੇ ਬੱਚੇ ਉਸ ਨਾਲ ਚਿੰਬੜ ਕੇ ਰੋ ਰਹੇ ਸਨ। ਪਤੀ ਦੀਆਂ ਅੱਖਾਂ ਵਿੱਚ ਬੇਬਸੀ ਸੀ ਅਤੇ ਖੁਦ ਮਨਜੀਤ ਕੌਰ ਦੀ ਹਾਲਤ ਅਜਿਹੀ ਸੀ ਜਿਵੇਂ ਜਿਉਂਦੇ ਜੀਅ ਉਸ ਦੀ ਰੂਹ ਕੱਢੀ ਜਾ ਰਹੀ ਹੋਵੇ। 16 ਸਾਲ ਜਿਸ ਘਰ ਨੂੰ ਉਸਨੇ ਤੀਲਾ ਤੀਲਾ ਜੋੜ ਕੇ ਬਣਾਇਆ ਸੀ, ਅੱਜ ਉਸੇ ਘਰ ਤੋਂ ਉਹ ਇੱਕ ਮੁਜਰਿਮ ਵਾਂਗ ਕੱਢੀ ਜਾ ਰਹੀ ਸੀ। ਪੁਲਿਸ ਦੀ ਨਿਗਰਾਨੀ ਹੇਠ ਉਸ ਨੂੰ ਜਹਾਜ਼ ਵਿੱਚ ਬਿਠਾਇਆ ਗਿਆ। ਸਭ ਤੋਂ ਵੱਡਾ ਦੁੱਖ ਇਹ ਸੀ ਕਿ ਉਸ ਦੇ ਬੱਚੇ ਆਸਟ੍ਰੇਲੀਆ ਵਿੱਚ ਹੀ ਰਹਿ ਗਏ, ਕਿਉਂਕਿ ਉਹਨਾਂ ਦੀ ਪੜ੍ਹਾਈ ਅਤੇ ਭਵਿੱਖ ਉੱਥੇ ਸੀ। ਇੱਕ ਮਾਂ ਲਈ ਆਪਣੇ ਜਿਗਰ ਦੇ ਟੋਟਿਆਂ ਤੋਂ ਵੱਖ ਹੋਣਾ ਮੌਤ ਤੋਂ ਘੱਟ ਨਹੀਂ ਹੁੰਦਾ। ਇਹ ਸਿਰਫ ਇੱਕ ਔਰਤ ਦੀ ਵਾਪਸੀ ਨਹੀਂ ਸੀ, ਬਲਕਿ ਇਹ ਇੱਕ ਪੂਰੇ ਹੱਸਦੇ ਵਸਦੇ ਪਰਿਵਾਰ ਦਾ ਉਜਾੜਾ ਸੀ। ਲੋਕ ਅਕਸਰ ਕਹਿੰਦੇ ਹਨ ਕਿ ਪਰਦੇਸਾਂ ਵਿੱਚ ਕਾਨੂੰਨ ਬਹੁਤ ਇਨਸਾਫ ਪਸੰਦ ਹੁੰਦੇ ਹਨ, ਪਰ ਜਦੋਂ ਗੱਲ ਇਮੀਗ੍ਰੇਸ਼ਨ ਦੇ ਨਿਯਮਾਂ ਦੀ ਆਉਂਦੀ ਹੈ, ਤਾਂ ਉੱਥੇ ਭਾਵਨਾਵਾਂ ਲਈ ਕੋਈ ਜਗ੍ਹਾ ਨਹੀਂ ਹੁੰਦੀ। ਮਨਜੀਤ ਕੌਰ ਦੇ ਜਾਣ ਤੋਂ ਬਾਅਦ ਪਿੱਛੇ ਰਹਿ ਗਿਆ ਪਰਿਵਾਰ ਅੱਜ ਵੀ ਉਸ ਦੀ ਵਾਪਸੀ ਦੀ ਉਮੀਦ ਲਗਾਈ ਬੈਠਾ ਹੈ, ਪਰ ਕਾਨੂੰਨੀ ਪੇਚੀਦਗੀਆਂ ਇੰਨੀਆਂ ਗੁੰਝਲਦਾਰ ਹਨ ਕਿ ਵਾਪਸੀ ਦੇ ਰਸਤੇ ਲਗਭਗ ਬੰਦ ਹੋ ਚੁੱਕੇ ਹਨ। ਉਸ ਦਾ ਡਿਪੋਰਟ ਹੋਣਾ ਇਸ ਗੱਲ ਦਾ ਸਬੂਤ ਹੈ ਕਿ ਭਾਵੇਂ ਤੁਸੀਂ ਕਿੰਨੇ ਵੀ ਅਮੀਰ ਹੋ ਜਾਵੋ, ਕਿੰਨੇ ਵੀ ਪੁਰਾਣੇ ਹੋ ਜਾਵੋ, ਜੇਕਰ ਤੁਹਾਡੇ ਕਾਗਜ਼ਾਂ ਵਿੱਚ ਇੱਕ ਵੀ ਕਮੀ ਹੈ, ਤਾਂ ਸਭ ਕੁਝ ਮਿੱਟੀ ਵਿੱਚ ਮਿਲ ਸਕਦਾ ਹੈ। ਦੋਸਤੋ, ਇਸ ਪੂਰੀ ਘਟਨਾ ਤੋਂ ਸਾਨੂੰ ਸਾਰਿਆਂ ਨੂੰ ਇੱਕ ਬਹੁਤ ਵੱਡੀ ਸਿੱਖਿਆ ਮਿਲਦੀ ਹੈ। ਅਕਸਰ ਅਸੀਂ ਵਿਦੇਸ਼ ਜਾਣ ਦੀ ਕਾਹਲ ਵਿੱਚ ਏਜੰਟਾਂ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਲੈਂਦੇ ਹਾਂ। ਕਈ ਵਾਰ ਏਜੰਟ ਫਾਈਲ ਨੂੰ ਮਜ਼ਬੂਤ ਕਰਨ ਲਈ ਜਾਅਲੀ ਤਜਰਬੇ ਦੇ ਸਰਟੀਫਿਕੇਟ ਲਗਾ ਦਿੰਦੇ ਹਨ ਜਾਂ ਪਿਛਲੀ ਹਿਸਟਰੀ ਛੁਪਾ ਲੈਂਦੇ ਹਨ ਅਤੇ ਸਾਨੂੰ ਦੱਸਦੇ ਵੀ ਨਹੀਂ। ਸਾਨੂੰ ਲੱਗਦਾ ਹੈ ਕਿ ਵੀਜ਼ਾ ਲੱਗ ਗਿਆ ਤਾਂ ਬਸ ਗੱਲ ਖਤਮ, ਪਰ ਅਸਲ ਵਿੱਚ ਵਿਦੇਸ਼ੀ ਸਰਕਾਰਾਂ ਕੋਲ ਅਜਿਹੇ ਸਿਸਟਮ ਹਨ ਕਿ ਉਹ ਤੁਹਾਡੀ 20 ਸਾਲ ਪੁਰਾਣੀ ਗੱਲ ਵੀ ਕੱਢ ਸਕਦੇ ਹਨ। ਮਨਜੀਤ ਕੌਰ ਨਾਲ ਜੋ ਹੋਇਆ, ਉਸ ਦਾ ਮੁੱਖ ਕਾਰਨ ਇਹੀ ਸੀ ਕਿ ਸ਼ੁਰੂਆਤ ਵਿੱਚ ਝੂਠ ਦਾ ਸਹਾਰਾ ਲਿਆ ਗਿਆ ਸੀ।
ਇਸ ਕਹਾਣੀ ਦਾ ਮੋਰਲ ਇਹੀ ਹੈ ਕਿ ਕਦੇ ਵੀ ਆਪਣੇ ਕਾਗਜ਼ੀ ਕਾਰਵਾਈ ਵਿੱਚ ਝੂਠ ਨਾ ਬੋਲੋ। ਭਾਵੇਂ ਵੀਜ਼ਾ ਮਿਲਣ ਵਿੱਚ ਦੇਰੀ ਹੋ ਜਾਵੇ ਜਾਂ ਰਿਫਿਊਜ਼ਲ ਆ ਜਾਵੇ, ਪਰ ਗਲਤ ਜਾਣਕਾਰੀ ਦੇ ਕੇ ਲਿਆ ਗਿਆ ਵੀਜ਼ਾ ਸਿਰਫ ਇੱਕ ਕੱਚੀ ਨੀਂਹ ਵਾਲਾ ਮਹਿਲ ਹੈ ਜੋ ਕਦੇ ਵੀ ਡਿੱਗ ਸਕਦਾ ਹੈ। ਜੇਕਰ ਤੁਸੀਂ ਅੱਜ ਕੋਈ ਗੱਲ ਲੁਕਾ ਰਹੇ ਹੋ, ਤਾਂ ਯਾਦ ਰੱਖੋ ਕਿ ਇਹ ਕੱਲ੍ਹ ਨੂੰ ਤੁਹਾਡੇ ਲਈ ਨਾਸੂਰ ਬਣ ਸਕਦੀ ਹੈ। ਖਾਸ ਕਰਕੇ ਜਦੋਂ ਤੁਸੀਂ ਪੱਕੇ ਹੋਣ ਲਈ ਜਾਂ ਨਾਗਰਿਕਤਾ ਲਈ ਅਪਲਾਈ ਕਰਦੇ ਹੋ, ਤਾਂ ਤੁਹਾਡੀ ਪਿਛਲੀ ਸਾਰੀ ਜਾਂਚ ਦੁਬਾਰਾ ਹੁੰਦੀ ਹੈ। ਇਸ ਲਈ ਹਮੇਸ਼ਾ ਸੱਚ ਦਾ ਰਸਤਾ ਚੁਣੋ, ਤਾਂ ਜੋ ਤੁਹਾਨੂੰ 16 ਸਾਲ ਬਾਅਦ ਅਜਿਹੀ ਬਦਨਾਮੀ ਅਤੇ ਦਰਦ ਦਾ ਸਾਹਮਣਾ ਨਾ ਕਰਨਾ ਪਵੇ। ਅਸੀਂ ਉਮੀਦ ਕਰਦੇ ਹਾਂ ਕਿ ਮਨਜੀਤ ਕੌਰ ਦੇ ਪਰਿਵਾਰ ਨੂੰ ਰੱਬ ਹੌਸਲਾ ਦੇਵੇ, ਪਰ ਸਾਡੇ ਸਾਰਿਆਂ ਲਈ ਇਹ ਇੱਕ ਚੇਤਾਵਨੀ ਹੈ ਕਿ ਕਾਨੂੰਨ ਤੋਂ ਉੱਪਰ ਕੁਝ ਨਹੀਂ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।